ਬਾਈ। Okay okay. ਲੈ ਬਾਈ preet।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome to back YouTube channel. ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਹ ਮੈਂ ਅੰਦਰ।
ਹਾਂਜੀ ਬਾਈ, ਕੀ ਕਰ ਰਹੇ ਆ?
ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ ਜੀ।
ਉਹ ਜਿਹੜੇ
ਹਾਂਜੀ, ਜਗਦੀਪ ਸਿੰਘ ਮਾਹਲ।
ਵਧੀਆ ਵੀਰੇ, ਵਧੀਆ।
ਟਰੈਕਟਰ ਦਾ ਹੋ ਗਿਆ ਬਾਈ ਸੌਦਾ ਇਹ।
ਇਹ ਹੋ ਗਿਆ ਵੀਰੇ ਸੌਦਾ।
ਸੌਦਾ
ਸੌਦਾ ਹੋ ਗਿਆ
ਹਾਂ,
ਬਾਈ ਦਿਨ ਬ ਦਿਨ ਡੇਲੀ ਸੌਦਾ ਹੋ ਰਿਹਾ। ਪਰਸੋਂ ਦਿੱਤੇ ਦੋ ਸਵਰਾਜ, ਅੱਜ preet।
ਅੱਛਾ,
ਯਾਨੀ ਕਿ ਸਮਝ ਲਾ ਹਫਤਾ ਹੋ ਗਿਆ ਹੁਣ ਕੋਈ ਦਿਨ ਇੱਕ ਦਾ ਗਿਆ।
ਅੱਜ preet ਲਗਾਤਾਰ ਚੱਲ ਰਿਹਾ ਕੰਮ।
ਸੀਜ਼ਨ ਵਾਲਾ ਕੰਮ ਆ ਹੁਣ।
ਹਾਂ,
ਹੁਣ ਟਰੈਕਟਰਾਂ ਦੀ ਜ਼ਿਮੀਂਦਾਰਾਂ ਨੂੰ ਲੋੜ ਆ ਕਿ ਨਹੀਂ?
ਲਾਗੇ ਧਾਨ ਆਉਣ ਬਾਈ, ਮੰਡੀ ਸੀਜ਼ਨ ਦਾ ਚੱਲ ਪਿਆ ਕੰਮ।
ਸੀਜ਼ਨ
ਆਹ
ਨਾ ਮੰਡੀਆਂ 'ਚ ਤਾਂ ਕਹਿੰਦੇ ਹਲੇ ਰੋਕ ਲਾਈ ਵੀ ਜੱਗੂ,
ਇੱਕ ਤਰੀਕ ਤੇ ਆ, ਇੱਕ
ਪਹਿਲੀ ਤਰੀਕ ਦੇ ਬਾਈ।
ਰੋਕੇ ਵੇ ਆ ਕਹਿੰਦੇ, ਕਹਿੰਦੇ ਨਾ ਫੋਲਣ ਦੇਣੀ ਨਾ ਮੰਡੀ 'ਚ ਲਿਆਉਣ ਦੇਣੀ ਆ।
ਤਰੀਕ ਤੇ ਆ, ਇੱਕ ਤਰੀਕ ਤੇ। ਹਾਂ
ਬੋਲੀ ਪਹਿਲੀ ਤਰੀਕ ਤੇ, ਉਹਦੇ ਬਾਅਦ ਇਹ ਕਾਰਵਾਈ ਸਟਾਰਟ ਕਰਨੀ ਸਾਰੀ।
ਆਹ ਹੁਣ ਜਿਹੜੀ ਪਈ ਆ ਮਾੜੀ ਮੋਟੀ, ਇਹਨੂੰ ਫੋਲਣ ਥੋੜ੍ਹਾ ਦਿੰਦੇ ਆ, ਜਿਹੜੀ ਆਪਣੇ ਇੱਥੇ ਪਈ ਆ ਹੁਣ ਇਹਨੂੰ
ਹਾਂ,
ਅੱਜ ਬਾਈ ਆਹ ਟਰੈਕਟਰ ਵਿਕਿਆ 21 ਮਾਡਲ, preet 6049 centre gear ਵਾਲਾ।
ਰੇਤੀ ਬਣਾ ਕੇ।
ਠੀਕ ਹੈ ਜੀ।
ਤੇ ਜਦੋਂ ਬਾਈ ਨੂੰ ਪੁੱਛੇ ਵੀ ਹਾਸੀ ਕਾਹਦੀ ਆ ਰਹੀ ਆ
ਹਾਸੀ ਦਾ ਕਾਰਨ, ਸਮਾਈਲ ਦਾ ਕਾਰਨ
ਦੱਸੋ ਭਾਈ, ਮੁੰਡੇ ਖੁਸ਼ ਆ ਬਾਈ ਅੱਜ ਸਾਰੇ, ਟਰੈਕਟਰ ਦਾ ਸੌਦਾ ਹੋ ਗਿਆ।
ਸਾਨੂੰ ਇਹਨੂੰ ਦੇਖ ਕੇ ਹਾਸੀ ਆ ਗਈ।
ਹੋ ਜਾਣਾ ਹੀ ਆ ਇਹਨਾਂ ਨੇ ਯਾਰ, ਜੇਬਾਂ ਗਰਮ ਕਰੀਆਂ ਮੈਂ ਤਾਜੀ ਤਾਜੀ।
ਹੋਰ ਹੋਰ
ਹੋਰ ਹੁਣ ਤਾਂ ਸੁੱਖਾਂ ਰੋਜ਼ ਹੁੰਦੀਆਂ ਹੈ ਜੱਗੂ।
ਹਾਂ, ਦੱਸ ਬਾਈ, ਜੋ ਦੱਸੂਗਾ ਜਾਂ ਜੱਗੂ ਵੀਰ ਦੱਸੂਗਾ ਟਰੈਕਟਰ ਬਾਰੇ ਫੀਚਰ ਦੱਸੋ।
ਜੱਗੂ ਬਾਈ ਇਹੀ ਦੱਸ ਸਕਦਾ ਦੁਨੀਆ ਬਾਰੇ
ਬਾਈ,
ਫੀਚਰ ਜੱਗੂ
ਹੁਣ।
ਇਹ ਫੀਚਰ ਦਾ ਕਿਆ ਦੱਸਣਾ, 60 ਪਾਵਰ ਦਾ ਟਰੈਕਟਰ ਆ, 16 ਦੇ ਟਾਇਰਾਂ 'ਚ ਟਰੈਕਟਰ।
ਦੱਸੂਗਾ, ਜਾਣੀ ਸਾਰੇ ਫੀਚਰ ਇਹਦੇ ਵਿੱਚ, ਰਿਵਰਸ ਪੀਟੀਓ ਸਾਰਾ ਕੁਝ ਹੀ ਆ।
ਆਪਾਂ ਨੇ ਯਾਨੀ ਕਿ ਕਹਿਣਾ ਦਵਾਵੇ ਜੰਮ ਰੇਟ ਮੈਂ ਦਿੱਤਾ।
ਫੁੱਲ ਸੌਦਾ।
ਉਹ ਆ ਜਾਓ ਉਧਰ ਬਾਈ, ਹਾਲੈਂਡਰ ਧੱਕਾ ਮਾਰਾਈਏ।
ਚੱਲ
ਆ ਜਾਓ ਆ ਜਾਓ,
ਅੱਧੀ ਮਾਰਕੀਟ ਤੇ ਇੱਥੇ ਡਾਊਨ ਕਰਤੀ, ਅੱਧਾ ਥ੍ਰੈਸ਼ਰ ਤੇ ਡਾਊਨ ਕਰਤਾ ਤੇ ਚੱਲਣ ਦੇ, ਚੱਲਣ ਦੇ।
ਥੱਲੇ ਆ ਜਾਓ, ਸਾਰੀ ਥੱਲੇ ਆ ਜਾਓ।
ਆ ਜਾਓ ਬਾਈ, ਉਹਦੇ ਹੋਰ ਨੂੰ ਧੱਕਾ ਮਾਰੀ।
ਆ ਕੇ ਗੱਲ ਆ ਹੈਗੇ ਉੱਪਰ ਦੂਏ।
ਲੈ ਵੀ ਅੱਗੂ ਆ ਗਿਆ।
ਦੇਖਿਆ।
ਚਲੋ ਵੀ ਮਾਰੋ ਧੱਕਾ, ਟੋਜਨ ਪਾਈਏ ਨਹੀਂ। ਲੈ ਮੈਂ ਵੀ ਮਾੜਾ ਮੋਟਾ ਹੈਲਪ ਕਰਾ ਦਿੰਦਾ।
ਹਲੇ ਮਾਰਦੀ ਜਾਈ। ਚੱਲ ਚੱਲ
ਨਾਲ ਸੈਲਫ ਮਾਰ।
ਇੱਕ ਉਂਗਲੀ ਨਾਲ ਹੋ ਜਾਣਾ ਮੇਰੀ, ਇੱਕ ਉਂਗਲੀ ਨਾਲ ਸਟਾਰਟ। ਆਹ ਦੇਖੋ ਬਾਈ, ਇੱਕ ਉਂਗਲੀ ਨਾਲ ਸਟਾਰਟ ਹੋ ਗਿਆ।
ਭਾਈ, ਪਹਿਲੀ ਪਹਿਲੀ ਸੱਤ ਸਟਾਰਟ ਹੈ ਜੋ ਪਹਿਲੀ ਸੱਤ ਸਟਾਰਟ ਆ।
ਹਾਂ
ਪਹਿਲੀ ਸੈਲਫ ਦਾ ਸਟਾਰਟ ਹੈ ਪਹਿਲੀ ਉਹਦੇ ਨਾਲ।
ਹਾਂ
ਨਾਈ ਮਿਸਤਰੀ ਦਈਆ ਦਾ ਮੁੱਛਾਂ ਨੂੰ ਵੱਟ। ਹਾਂ, ਖੜਦੀ ਆ ਮੁੱਛ, ਮੁੱਛ ਖੜਦੀ ਆ।
ਐਨ ਘੈਂਟ
ਹਾਂ, ਟਰੈਕਟਰ 9211, ਮੁੰਡੇ ਖੜੇ ਆ।
ਇਹ ਲੋ ਜੀ ਬਾਈ, ਆਹ ਟਰੈਕਟਰ ਚੱਲਿਆ ਅੱਜ, ਜੌਂਡੀਅਰ ਵਾਲਿਆਂ ਕੋਲ ਸੀਗਾ ਟਰੈਕਟਰ ਇਹ। ਇਹਦੀ ਵੀਡੀਓ ਵੀ ਪਾਈ ਹੋਈ ਸੀ ਬਾਈ ਟਰੈਕਟਰ ਦੀ। ਬਾਈ ਨਾਲ ਹੀ ਆਏ ਆ ਨਵਾਂ ਸ਼ਹਿਰ ਦੇ ਕੋਲੋਂ। ਬੰਦ ਕਰ ਲਓ ਵੀਰੇ, ਕਰ ਲਓ ਕਰ ਲਓ। 21 ਮਾਡਲ ਆ ਬਾਈ ਇਹ। ਇਹ ਬੰਦੇ ਵੀਰ ਨਾਲ ਹੀ 5210 ਲੈ ਗਏ ਸੀਗੇ ਟਰੈਕਟਰ, ਤੇ ਉਹਦੇ ਵਿੱਚ ਕੱਟ ਹੋਇਆ ਸੀ ਟਰੈਕਟਰ ਇਹ। ਤੇ ਬਾਕੀ ਇਹਦੀਆਂ ਕਿ ਦੋ ਤਿੰਨ ਵਾਰ ਵੀਡੀਓ, ਪਰ ਟਰੈਕਟਰ ਵਿਕਿਆ ਚਲੋ ਥੋੜ੍ਹੇ ਜਿਹਾ ਹੋ ਗਏ ਸੀਗੇ ਟਰੈਕਟਰ ਨੂੰ 2 ਕੁ ਮਹੀਨੇ ਦੇ ਲਗਭਗ। ਬਾਕੀ ਜਿੱਦਾਂ ਅਸੀਂ ਕਹਿੰਦੇ ਹੁੰਦੇ ਬਾਈ, ਜਦੋਂ ਜਿਹੜੀ ਚੀਜ਼ ਦਾ ਟਾਈਮ ਹੈ ਜਦੋਂ ਜਦੇ ਵਿਕਣੀ ਆ, ਠੀਕ ਆ। ਤੇ ਬਾਕੀ ਤੁਹਾਨੂੰ ਬਾਈ ਨਾਲ ਕਰਾਉਂਦੇ ਗੱਲਬਾਤ।
ਆਈ ਨਾ ਟਰੈਕਟਰ ਵੀ ਲੈਵਲ
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਕਿੱਥੋਂ ਆਏ ਜੀ ਆਪਾਂ?
ਆ ਭਾਈ ਨਵੇਂ ਸ਼ਹਿਰ ਤੋਂ ਆਏ ਆ।
ਨਵਾਂ ਸ਼ਹਿਰ ਕੋਲੋਂ, ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਬਾਈ ਕਿੱਥੇ ਦੇਖਿਆ ਸੀ ਤੁਸੀਂ?
ਅਸੀਂ ਭਾਈ ਵੀਡੀਓ 'ਚ ਦੇਖਿਆ ਸੀਗਾ, ਵੀਡੀਓ 'ਚ ਦੇਖ ਕੇ ਆਏ ਸੀਗੇ ਜਰਾ।
ਠੀਕ ਹੈ ਜੀ। ਬਾਕੀ ਠੀਕ ਲੱਗਿਆ ਬਾਈ ਟਰੈਕਟਰ?
ਹਾਂਜੀ, ਵਧੀਆ ਲੱਗਾ ਟਰੈਕਟਰ।
ਠੀਕ ਹੈ। ਬਾਕੀ ਚਲੋ ਤੁਹਾਨੂੰ ਚਲਾਏ ਤੇ ਪਤਾ ਲੱਗੂਗਾ ਅਸਲੀ ਤਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਉੱਦਾਂ ਟਰੈਕਟਰ ਠੀਕ ਆ ਬਾਈ, ਟਾਇਰ ਟੂਰ ਠੀਕ ਹੈ ਸਾਰਾ ਕੁਝ, ਟਰੈਕਟਰ ਵੀ ਓਰੀਜਨਲ ਹੈ ਸਾਰਾ ਜੀ।
ਬਾਕੀ ਚਲਾਏ ਆ ਟਰੈਕਟਰ ਤੇ। ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਕੀ ਰੇਟ ਠੀਕ ਆ ਬਾਈ ਟਰੈਕਟਰ ਦਾ?
ਰੇਟ ਸਹੀ ਆ ਭਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ।
ਹਾਂ।
ਪਹਿਲਾਂ ਵੀ ਟਰੈਕਟਰ ਰੱਖਿਆ ਵਾ ਕੋਈ ਕਿ?
ਹਾਂਜੀ, ਪਹਿਲਾਂ ਦੋ ਆ।
ਅੱਛਾ ਜੀ।
ਇੱਕ ਸੋਨਾਲੀਕਾ, ਇੱਕ ਮੈਸੀ ਆ।
ਇੱਕ ਮੈਸੀ ਹੈ ਜੀ।
ਹਾਂਜੀ।
ਠੀਕ ਹੈ ਜੀ। ਖੇਤੀਬਾੜੀ ਕਰਦੇ ਕਿ ਆਪਣਾ ਦੂਜਾ ਵੀ ਕੰਮ ਹੋਰ ਹੈ ਕੋਈ?
ਖੇਤੀਬਾੜੀ ਦਾ ਬੇਲਰ ਵਾਸਤੇ ਲਿਆ ਇਹ।
ਅੱਛਾ, ਬੇਲਰ ਵਾਸਤੇ ਜੀ।
ਹਾਂਜੀ।
ਠੀਕ ਹੈ ਜੀ।
ਹੂੰ।
ਤੇ ਚਲੋ ਬੇਲਰ ਨਾਲ ਤਾਂ ਆਪਾਂ ਨੂੰ ਵੀ ਦੋ ਚਾਰ ਟਰੈਕਟਰ ਚਾਹੀਦੇ ਹੁੰਦੇ ਆ, ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਠੀਕ ਹੈ, ਮੁਬਾਰਕਾਂ ਬਾਈ ਤੁਹਾਨੂੰ, ਤੁਹਾਨੂੰ ਵੀ ਮੁਬਾਰਕਾਂ ਬਾਪੂ ਜੀ ਸਾਰਿਆਂ ਨੂੰ।
ਯਾਰ ਓਕੇ ਭਾਈ, ਤੁਹਾਨੂੰ ਵੀ ਮੁਬਾਰਕਾਂ ਜੀ।
ਤੇ ਹਾਂ ਆਪਣੇ ਬਾਈ
ਨਾਲੇ ਬਾਈ ਸਾਰਾ ਪਾਵਰ ਦਾ ਯਾਰ। ਹਾਂ, ਫੰਕਸ਼ਨ ਇਹਦੇ ਉੱਤੇ ਸਾਰੇ ਹੀ ਆ ਬਾਈ।
ਪਾਵਲਾ ਬਾਈ ਵੀ ਬਾਈ ਪਹੁੰਚ ਗਿਆ। ਹੈ ਵੀਰੇ, ਹੈ ਵੀਰੇ,
ਪੁੱਜੇ ਵੀ ਤੇ ਬਾਈ ਸਵੇਰ ਦੇ, ਸਵੇਰ ਦੇ ਇੱਥੇ ਦੇ। ਇੱਥੇ ਦੇ ਵੀਰੇ ਸਾਰੇ ਤਾਂ ਸਵੇਰ ਦੇ ਤੈਨੂੰ ਨੂੰ ਦੇਖਦੇ, ਹੁਣ ਕਿਆ ਕਰੀਏ, ਤੁਸੀਂ ਬੜੇ ਬੰਦੇ ਆ ਭਰਾਵਾ, ਕਿ ਨਹੀਂ ਪਵਨ?
ਹੋਰ ਮਾੜਾ ਉੱਚੀ ਬੋਲ ਵੀਰੇ, ਤੇਰੀ ਆਵਾਜ਼ ਨਹੀਂ ਸੁਣਦੀ।
ਮੈਂ ਕਿਹਾ ਅਸੀਂ ਤਾਂ ਵੀਰੇ ਇੱਥੇ ਹੀ ਆ ਸਵੇਰ ਦੇ, ਤੁਹਾਡੀ ਥੋੜੀ ਜਿਹੀ ਨਿਗਾਹ ਘਟ ਗਈ ਵੀਰ ਜੀ, ਤੁਸੀਂ ਤਾਂ ਤੁਹਾਡਾ ਥੋੜਾ ਲੇਵਲ ਇੱਥੇ ਲੱਗ।
ਅੱਛਾ ਉਹ ਯਾਰ ਵਿੱਚ ਨਾ ਬੰਦੇ ਥੱਲੇ ਯਾਰ ਇੱਕ ਦੋ ਬੰਦੇ ਥੱਲੇ ਕਮੈਂਟ ਕਰੀ ਜਾਂਦੇ ਮੈਨੂੰ ਯਾਰ।
ਹਾਂ ਹਾਂ, ਕੀ
ਬੰਦੇ ਕਹਿੰਦੇ ਬਾਈ ਤੂੰ ਜਿਹੜੇ ਦੂਏ ਯੂਟਿਊਬਰ ਉਹਨਾਂ ਨੂੰ ਝੱਲਦਾ ਨਹੀਂ ਹੈਗਾ।
ਕਿਹੜਿਆਂ ਨੂੰ? ਚੱਲ ਇੱਧਰ ਉਰੇ ਕਰਦੇ ਆਪਾਂ ਮਾੜਾ, ਬਾਈ ਇਹਨਾਂ ਨੇ ਜਾਣਾ ਹੁਣ, ਇੱਧਰੋਂ ਆ ਜਾ ਹਨਾ।
ਪਤਾ ਨਹੀਂ ਬਾਈ ਮੈਨੂੰ ਦੋ ਹਾਂ ਹਾਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਹਾਂਜੀ,
ਬੰਦੇ ਯਾਰ ਥੱਲੇ ਕਮੈਂਟ ਕਰੀ ਜਾਂਦੇ, ਕਹਿੰਦੇ ਤੂੰ ਬਾਈ ਜਿਹੜੇ ਦੂਏ ਯੂਟਿਊਬਰ ਉਹਨਾਂ ਨੂੰ ਝੱਲਦਾ ਨਹੀਂ ਹੈਗਾ, ਕਿਆ ਚੱਕਰ ਆ ਬਾਈ? ਗੱਲ ਸੱਚੀ ਹੈ ਕਿ ਝੂਠ?
ਵੀ ਸਾਨੂੰ ਨਹੀਂ ਚੱਲਦਾ ਵੀਰੇ, ਅਸੀਂ ਤਾਂ ਹਾਲੇ ਆਹੀ ਤਾਂ ਕਾਹਦੇ ਯੂਟਿਊਬਰ ਆ, ਅਸੀਂ ਤਾਂ ਉੱਦਾਂ ਹੀ ਆ ਹਾਲੇ, ਨਾਲ ਜੇ ਚੱਲਣੇ ਨਾ ਚੱਲਣੇ ਤਾਂ ਕੋਈ ਗੱਲ ਹੀ ਨਹੀਂ ਹੈ, ਨਹੀਂ
ਹਾਂ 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 ਬਾਈ, ਉਹ ਬਾਈ ਆਵਾਜ਼ ਸੁਣੋ ਟਰੈਕਟਰ ਦੀ, ਥੋੜੀ ਜਿਹੀ ਹਲਕੀ ਦਾ ਸਲਫ ਸੁਲਫ ਪਾ ਕੇ ਥੋੜੀ ਬੈਟਰੀ ਡਾਊਨ ਆ ਟਰੈਕਟਰ ਦੀ।
ਇਹ ਤਾਂ ਹੈ ਹੀ ਨਹੀਂ।
ਉਹ ਬਾਈ ਉਹਨਾਂ ਨੂੰ ਕਹਿਤਾ ਵੀ ਚੱਲੇ ਤੇ ਹੋਏ ਨੇ ਚਾਰਜ।
ਸਾਰੇ ਤੋਂ
ਠੀਕ ਹੈ ਬਾਈ, ਓਕੇ ਓਕੇ। ਲੈ ਬਾਈ preet 6049, ਅੱਜ ਪਾਵਲਾ ਬਾਈ ਪੂਰਾ ਖੁਸ਼ ਹੈ। ਪਾਵਲੇ ਬਾਈ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਅੱਜ।
ਹਾਂ, ਓਕੇ ਵੀਰੇ, ਠੀਕ ਹੈ ਜੀ, ਸ਼ੁਕਰੀਆ ਵੀਰੇ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਚੰਗਾ ਬਾਜੀ, ਧੰਨਵਾਦ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹਾਂਜੀ ਹਾਂ, ਪਾਵਲਾ ਬਾਈ ਅੱਜ ਨਾ ਉੱਪਰੋਂ ਖੁਸ਼ ਨਹੀਂ ਹੈਗਾ, ਅੰਦਰੋਂ ਖੁਸ਼ ਹੈ।
ਨਹੀਂ ਨਹੀਂ ਚੱਲਦਾ ਬਾਈ।
ਹਾਂ, preet ਦੀ ਬਹੁਤ ਖੁਸ਼ੀ ਹੈ ਬਾਈ ਨੂੰ ਅੱਜ। ਪਾਵਲੇ ਵੀਰੇ,
ਇੱਕ ਹੋਰ ਬਾਈ ਜੀ ਕਿਸੇ ਨੇ ਲੈਣਾ ਹੋਇਆ preet ਹੋਰ ਵੀ ਖੜਾ ਵਾ ਸਵਰਾਜ ਵਾਲਾ।
preet ਬਾਈ ਇੱਕ ਹੋਰ ਵੀ ਹੈਗਾ, ਉਹ ਖੜਾ ਸਾਹਮਣੇ,
ਹਾਂ, ਉਹ ਵੀ 21 ਮਾਡਲ ਹੈ ਨਾ। ਉਹ ਮੈਨੂੰ ਲੱਗਦਾ ਦੂਜਾ ਹੈ ਜਿਹੜਾ ਜੱਗੂ 60 49 ਨਹੀਂ ਹੈਗਾ, ਉਹ ਛੋਟਾ ਲੱਗਦਾ ਮੈਨੂੰ ਨਾ, 45 49 ਖਣੀ ਕਿਹੜਾ 60 49।
ਕੱਲਾ ਹੀ ਰਹਿ ਗਿਆ ਝੋਟਾ। ਆ 60 49 ਹੀ ਨਾ, 60 49 ਹੀ ਹੈ। ਹਾਂ, 60 49 ਹੀ ਹੈ।
ਠੀਕ,
ਲੋ ਜੀ, ਮਾਮਾ ਜੀ ਵੀ ਆ ਗਏ ਇੱਧਰ। ਹੋਰ ਮਾਮਾ ਜੀ ਠੀਕ ਹੈ ਜੀ?
ਠੀਕ ਆ ਪੁੱਤ, ਠੀਕ ਆ, ਤੂੰ ਸੁਣਾ? ਹਾਂ, ਮੌਜਾਂ।
ਮਾਮਾ ਜੀ ਨੇ ਬੈਗ ਲੈ ਲਿਆ ਨਵਾਂ।
ਬਾਈਕ ਦੀ ਪਾਲਟੀ ਹੋ ਗਈ,
ਹਾਂ, ਬੈਗ ਦੀ ਪਾਲਟੀ ਹੋ ਗਈ। ਪਹਿਲਾਂ ਬਾਈ ਬੈਗ ਹੈ ਨਹੀਂ ਤਾਂ।
ਝੋਲੇ ਨਾਲ ਕੰਮ ਚੱਲਦਾ ਤਾ।
ਅੱਛਾ, ਨਹੀਂ ਐਂ ਦੱਸੋ ਬੈਗ ਦਾ ਫਾਇਦਾ ਹੈਗਾ ਕਿ ਨਹੀਂ?
ਹੋਰ ਫਿਰ
ਫਾਇਦਾ ਹੀ ਹੈ ਯਾਰ।
ਇਹਦਾ ਤਾਂ ਚਲੋ ਕਹਿ ਵੀ ਸਕਦੇ ਆਂ ਇਹਦਾ, ਬੋਤਲ ਬੋਤਲ ਹੋ ਜਾਂਦੀ, ਹੋਰ ਤਾਂ ਕੋਈ ਐਡੀ ਗੱਲ ਹੈ ਨਹੀਂ।
ਅੱਛਾ, ਨਹੀਂ ਅਮਨੇ, ਪਹਿਲਾਂ ਇਹਦਾ ਹੁਣ ਰੋਟੀ ਰੂਟੀ ਵਾਲੇ ਚੱਕਦੇ ਲਿਫਾਫਾ, ਇਹ
ਹਾਂ,
ਲਫਾਫਾ।
'ਚ ਹੁਣ ਹੋਰ ਵੀ ਸਮਾਨ ਪੈ ਜਾਂਦਾ,
ਹਾਂ,
ਪੈ ਜਾਂਦਾ, ਪੈ ਜਾਂਦਾ, ਪੜਦਾ ਹੈ,
ਠੀਕ ਨੀ?
ਕਾਗਜ਼ ਪੱਤਰ ਵੀ ਪਾਉਣਾ।
ਹਾਂ,
ਹਾਂਜੀ।
ਪੜਦਾ।
ਉਹੀ ਗੱਲ ਆ, ਫਿਰ ਬੰਦੇ ਦੀ ਥੋੜ੍ਹੀ ਜਿਹੀ ਉਹ ਵੀ ਵੱਧ ਜਾਂਦੀ ਫੈਸਿਲਿਟੀ ਵੀ ਬੈਗ ਪਾਇਆ।
ਪਹਿਲਾਂ ਸਿੰਪਲ ਝੋਲੇ ਚ ਲਿਆਉਂਦਾ, ਜੋ ਕੁਛ ਮਰਜ਼ੀ ਪਹਿਲਾਂ ਦਿਖ ਜਾਂਦਾ ਤਾ ਵਿੱਚ ਕਿਆ ਹੈ,
ਹਾਂ,
ਸਹੀ ਗੱਲ।
ਕਿਆ ਟਿਫਨ ਹੈ ਜਾਂ ਕੋਈ ਹੋਰ ਸਮਾਨ ਹੈ। ਚਲੋ ਹੁਣ ਬੋਤਲ ਦਾ ਕਾਹਨੂੰ ਕਹਿਣਾ ਆਪਾਂ ਨੇ, ਹੁਣ ਇਹ 'ਚ ਸੌਖਾ ਪਤਾ ਨਹੀਂ ਲੱਗਦਾ ਵੀ ਕਿਆ ਹੈ।
ਠੀਕ ਹੈ, ਠੀਕ ਹੈ ਜੀ। ਟਰੈਕਟਰ ਅੱਜ ਇਹਨਾਂ ਵਾਲਾ ਵੀ ਵੇਚਤਾ ਆਪਾਂ ਨੇ, ਹਨਾ ਜੀ?
ਹਾਂ, ਵਧੀਆ ਹੋ ਗਿਆ। ਹਾਂ, ਸਹੀ ਹੈ।
ਇਹ ਹੁਣ 2 ਦਿਨ ਆਪਣੇ ਵਿਕੀ ਗਏ, ਦੇਖੀ ਗਏ, ਹੌਕੇ ਲਈ ਗਏ।
ਹਾਂ, ਕਾਹਨੂੰ ਹੋ ਕਦੋਂ ਆਉਣਾ।
ਨਾ ਹੁਣ ਸਾਨੂੰ ਹੌਸਲਾ ਹੋ ਗਿਆ, ਹੌਸਲਾ ਹੋ ਗਿਆ।
ਹਾਂ, ਮੈਂ ਕਿਹਾ ਵੀ ਕਾਹਨੂੰ ਵੀ ਇਹਨਾਂ ਦਾ ਵੀ ਵੇਚਦੀ ਆ ਹੁਣ, ਠੀਕ ਆ।
ਹਾਂ, ਵਧੀਆ ਕਰਿਆ, ਠੀਕ ਕਰਿਆ।
ਤੇ ਚਲੋ ਆਏ ਮੰਮੀ, ਸਭ ਦੇ ਵਿਕਣੇ ਚਾਹੀਦੇ ਨਾ ਜੀ, ਸਰਕਲ ਚੱਲਣਾ ਚਾਹੀਦਾ ਵੀਰੇ।
ਬਿਲਕੁਲ ਬਿਲਕੁਲ ਬਿਲਕੁਲ। ਯਾਰ ਦੋਸਤ ਦਾ ਖਾਂਦੇ ਪੀਂਦੇ ਦਾ ਹੀ ਭਾਅ ਹੁੰਦਾ।
ਹਾਂ, ਖਾਂਦੇ ਪੀਂਦੇ, ਸਹੀ ਗੱਲ ਆ ਬਾਈ।
ਜੇ ਕੋਈ ਦਊਗਾ ਨਹੀਂ, ਕਹਿੰਦੇ ਮੰਗੂਗਾ ਵੀ ਨਹੀਂ, ਆਪਣਾ ਤਾਂ ਨਜ਼ਾਰੇ ਲਊ।
ਸਹੀ ਗੱਲ।
ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਹੈ।
ਆਪਣੀ ਤਾਂ ਆਹ ਸੋਚ ਰੱਖੀ ਵੀ ਆ,
ਕੱਲ੍ਹ ਇੱਕ ਬਾਈ ਆਪਣੇ ਵੀਰੇ ਇੱਥੇ ਕੱਲ੍ਹ ਬੰਦੇ ਆ ਗਏ, ਪਹਿਲਾਂ ਸਾਡਾ ਟਰੈਕਟਰ ਦੇਖਣ ਲੱਗੇ ਇੰਡੋ ਫਾਰਮ, ਤੇ ਤੁਹਾਡੇ ਤੁਸੀਂ ਅੰਦਰ ਬੈਠੇ ਦੇ ਬੰਦੇ ਕਹਿੰਦੇ ਬਾਈ, ਕਹਿੰਦੇ ਅਸੀਂ ਕਹਿੰਦੇ ਆ ਜੌਂਡੀਅਰ ਲੈਣਾ। ਮੈਂ ਕਿਹਾ ਆ ਜਾ ਬਾਈ। ਮੈਂ ਅਜੇ ਇੰਨੇ ਫੰਕਸ਼ਨ ਗੁਣ ਤੁਸੀਂ ਦੱਸੇ ਜਿੰਨੇ ਬੰਦੇ ਨੂੰ ਮੈਂ ਦੱਸੇ ਤੁਹਾਡੇ ਟਰੈਕਟਰ ਦੇ।
ਨਹੀਂ, ਵਧੀਆ ਗੱਲ ਆ।
ਬੰਦਾ ਕਿ ਯਾਰ, ਬੰਦਾ ਕਹਿੰਦਾ ਬਾਈ ਤੂੰ ਇੱਧਰ ਇੰਡੋ ਫਾਰਮ, ਮੈਂ ਕਿਹਾ ਬਾਈ ਕੋਈ ਗੱਲ ਹੀ ਨਹੀਂ ਹੈਗੀ ਯਾਰ।
ਕਹਿੰਦੇ ਸਾਡੇ ਸਾਰਾ ਏਦਾਂ ਹੀ ਚੱਲਦਾ ਕਿ ਜਿਹੜੇ ਬੰਦੇ ਜਿਹੜੀ ਪਸੰਦ ਆ ਆਪਾਂ ਉਹਦੇ ਕੋਲ
ਸਾਂਝਾ ਹੀ ਕੰਮ ਹੈ ਸਾਡਾ।
ਹਾਂ ਹਾਂ,
ਭੇਜੀ ਦਾ, ਕਿ ਨਹੀਂ? ਆਏ
ਬਿਲਕੁਲ।
ਮੈਂ ਕਿਹਾ ਚੱਕਰ ਹੀ ਨਹੀਂ ਬਾਈ, ਜਿਹੜਾ ਮਰਜ਼ੀ ਲੈ ਲਓ, ਠੀਕ ਆ।
ਨਹੀਂ ਕਿ ਨਹੀਂ ਜੀ,
ਉੱਥੇ ਮੈਂ ਹੌਰਨ ਏਜੰਸੀ ਚੱਲ ਗਿਆ ਪਰਸੋਂ ਚੌਥੇ ਜੇ ਸਾਲਾ ਪਰ,
ਆਏ ਨਹੀਂ ਵੀ ਬਾਈ ਨਹੀਂ। ਹਾਂਜੀ
ਅੱਛਾ ਜੀ।
ਉਹ ਕਹਿੰਦਾ ਵੀ ਸਾਨੂੰ ਬੰਦੇ ਦੱਸਦੇ ਆ ਕੇ ਵੀ ਅਸੀਂ ਇੰਡੋ ਫਾਰਮ ਵਾਲੇ ਗਏ, ਉਹਨੂੰ ਦੱਸਿਆ ਵੀ ਫਲਾਣੀ ਜਗ੍ਹਾ ਚੱਲ ਜਾਓ, ਇੰਨੇ ਕਿਲੋਮੀਟਰ ਹੈ ਉੱਤੇ, ਕਹਿੰਦਾ ਸਾਰਾ ਠੀਕ ਆ, ਦੱਸ ਕੇ ਭੇਜਦੇ ਆ।
ਹਾਂ,
ਬੜੇ ਖੁਸ਼ ਹੋਏ ਬਾਈ ਉਹ।
ਅੱਛਾ ਅੱਛਾ
ਹਾਂ, ਕਹਿੰਦੇ ਬਾਈ ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਕਹਿੰਦਾ ਜਾਂਦਾ ਨਾ ਦੱਸਦਾ ਵੀ ਸਾਨੂੰ ਫਲਾਣੇ ਨੇ
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂ, ਵੀ ਹਾਂ ਵੀ ਉਹ
ਦੱਸਿਆ।
ਬਿਲਕੁਲ ਬਿਲਕੁਲ,
ਬੰਦੇ ਨੇ ਭੇਜਿਆ ਸਾਨੂੰ।
ਲੈ ਭੀਮ ਬਾਈ ਉਹਨੇ ਗੁਰਨਾਮ ਨੇ ਬਹੁਤ ਖੁਸ਼ ਹੋਇਆ ਇਹ ਗੱਲ ਤੇ, ਕਹਿੰਦੇ ਬਾਈ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਮੈਂ ਕਿਹਾ ਚਲੋ ਸਾਨੂੰ ਸਾਡਾ ਕਿਆ ਜਾਂਦਾ ਇਹਨਾਂ ਚ, ਕਿ ਨਹੀਂ ਜੇ ਆਪਾਂ ਵੀ ਮਾੜਾ ਚੰਗਾ ਕਹੀਏ।
ਨਾ ਨਾ, ਠੀਕ ਹੈ ਜੀ। ਨਾ ਨਾ, ਗੱਲ ਤਾਂ ਠੀਕ ਹੈ ਜੀ।
ਹੂੰ।
ਤੇ ਅਮਨੇ ਆ ਵੀ ਦਿਖਾ ਦਈਏ ਬਾਈ ਮਾੜਾ 45 ਤੁਹਾਡੇ ਵਾਲਾ ਬਾਈ। ਇੱਕ 45 ਇਹਨਾਂ ਕੋਲ ਟਰੈਕਟਰ ਆਇਆ, ਵਿੱਚ ਕੱਟਿਆ ਇਹਨਾਂ ਨੇ ਬਾਈ, ਇਹਨਾਂ ਨੇ ਅਜੇ ਧੋਤਾ ਧੂਤਾ ਤਾਂ ਇਹਨਾਂ ਨੇ ਹੈ ਨਹੀਂ, ਪਤਾ ਤੁਹਾਨੂੰ ਪਤਾ ਬਾਈ ਇਹ ਗੱਲ ਨੂੰ ਬਹੁਤ ਉਹ ਆ।
ਆਓ ਭੋਲੀ ਵਾਲੇ।
45 ਆ ਬਾਈ, ਮਾਡਲ ਹੈਗਾ 15, ਠੀਕ ਆ।
15 ਮਾਡਲ ਹੈ ਜੀ,
ਟਰੈਕਟਰ ਦੇ ਜਿਹੜੇ ਟਾਇਰ ਟੱਪਾ ਨਾਲ ਦਾ ਹੀ ਆ ਬਾਈ, ਠੀਕ ਆ ਨਾ।
ਨਾਲ ਦਾ ਨਾਲ
ਮੂਹਰਲੇ ਟਾਇਰ ਇਹਦੇ ਚੇਂਜ ਆ ਬਾਈ, ਪਹਿਲਾਂ ਦੱਸ ਦਈਏ, ਪਿਛਲੇ ਟਾਇਰ ਨਾਲ ਦੇ ਆ। ਟਾਇਰਾਂ ਦੀ ਕੰਡੀਸ਼ਨ ਹੋਊਗੀ ਅੱਧ ਤੇ ਅੱਧੇ ਮੰਨ ਲਓ ਜਾਣੀ ਕਿ ਤੁਸੀਂ, ਠੀਕ ਆ।
ਅੱਧੇ ਕੁ ਹੈਗੇ।
ਬਾਕੀ ਟਰੈਕਟਰ ਚੱਲਿਆ ਵਾ 21-2200 ਘੰਟੇ ਆ, ਠੀਕ ਆ।
ਜੈਨੂਨ ਚੱਲਿਆ ਵਾ ਸਾਰਾ।
ਇੱਕ ਥੋੜ੍ਹੀ ਜਿਹੀ ਕਾਰਵਾਈ ਕਰੀ ਹੋਈ ਆ ਬਾਈ, ਇਹਦਾ ਫਿਲਟਰ ਨਾ ਇਹਦੇ ਬਾਅਦ ਦੂਜਾ ਆਉਂਦਾ ਆ ਤੇਲ ਵਾਲਾ।
ਹਾਂ।
ਆਪਣੇ ਵੀਰੇ ਦੂਆ ਫਿਲਟਰ ਇਹਦਾ ਕੱਢ ਕੇ ਡਰਾਈ ਕਰਿਆ ਹੋਇਆ ਇਹਨੂੰ, ਹਨਾ।
ਨਹੀਂ, ਟਰਾਈ ਕਰਿਆ ਹੋਇਆ ਵੀਰੇ।
ਇਹਦੇ 'ਚ ਆਹ ਥੋੜ੍ਹਾ ਜਿਹਾ ਕੰਮ, ਚਲੋ ਬਾਕੀ ਅਗਲੇ ਦੀ ਮਰਜ਼ੀ ਆ ਬਾਈ। ਬਾਕੀ ਟਰੈਕਟਰ ਉੱਦਾਂ ਬਾਈ ਬਹੁਤ ਸੋਹਣਾ ਟਰੈਕਟਰ, ਸਿਰਫ ਧੋਣੇ ਵਾਲਾ ਹੀ ਆ ਇਹ, ਠੀਕ ਆ।
ਇਹਨੂੰ ਕੱਲ ਕੁੱਲ ਨੂੰ ਕਰਾਉਣਾ ਇਹਨੂੰ ਦਿਖਾ ਕੇ, ਮੇਰੇ ਬਿਨਾਂ ਕਿਸੇ ਨੇ ਨਹੀਂ ਹਿੰਮਤ ਕਰਨੀ, ਮੈਨੂੰ ਕਰਾਉਣਾ ਪੈਣਾ, ਥੋੜਾ ਬਹੁਤ ਭਰਨਾ ਪੈਣਾ।
ਹਾਂ, ਟਰੈਕਟਰ ਅੱਛਾ ਤੂੰ ਹੀ ਧੋਊਂਗਾ ਵੀ ਹੈਂ, ਠੀਕ ਆ।
ਹਾਂ, ਨਾ ਧੋਣਾ ਨਹੀਂ, ਧਵਾ ਕੇ ਲਿਆਉਂਗਾ ਉਹਨੂੰ।
ਅੱਛਾ ਅੱਛਾ, ਧਵਾ ਕੇ ਲਿਆਉਂਗਾ,
ਇਹਨੂੰ ਨਾ ਆਹ ਸਵਾਰ ਕੇ ਆਦੇ, ਮਿੱਟੀ ਮੁੱਟੀ ਜੰਮੀ ਹੋਈ ਆ, ਡੀਜ਼ਲ ਡੂਜ਼ਲ ਵੱਜ ਕੇ ਚੰਗੀ ਤਰ੍ਹਾਂ ਧੋ ਹੋਣਾ ਇਹਨੇ।
ਠੀਕ ਆ, ਠੀਕ ਆ, ਠੀਕ ਆ ਵੀਰੇ, ਓਕੇ ਓਕੇ।
ਹਾਂ, ਫੇਰ ਇਹਨੇ ਨਿਖਰਨਾ ਟਰੈਕਟਰ ਨੇ ਹੋਰ।
ਬਾਕੀ ਬਾਈ ਰਿੰਮਾਂ ਰੂਮਾਂ ਦਾ ਰੰਗ ਬਹੁਤ ਸਾਫ਼ ਹੈ ਟਰੈਕਟਰ ਦਾ। ਅਮਨੇ ਇਹਦਾ ਮਾਰ ਕੇ ਦਿਖਾ, ਟਾਇਰਾਂ ਦੇ ਮਾਰ ਕੇ ਦਿਖਾ ਦਈਏ ਮਾੜੇ ਜੇ। 15 ਦੇ ਮਾਰ ਕੇ ਆ ਬਾਈ, ਨਾਲ ਦੇ ਟਾਇਰ ਆ ਟਰੈਕਟਰ ਦੇ। ਸਟੀਅਰਿੰਗ ਸਾਦਾ। ਪਾਵਲੇ ਵੀ ਦਾ ਪੈਸੇ ਕਿੰਨੇ ਇਹਦੀ ਹੈ ਵੀਰੇ? ਰੋਕੜਾ ਕਿੰਨਾ ਮੰਗਦਾ ਹੈ?
365, 365।
ਮਾੜਾ ਜਿਹਾ ਘੱਟ ਕਰ ਬਾਈ, ਆਪਾਂ ਨਾ ਦੂਏ ਤਰ੍ਹਾਂ ਕਿਸ ਕਰਨਾ ਔਰ ਕੰਮ ਕਰੋ ਬਾਈ।
365 ਆ ਬਾਈ।
ਜੱਗੂ ਕਿੱਥੇ ਹੁੰਦੇ ਨੇ ਉਹ?
ਆ ਦੇਖ।
ਬਾਈ ਇਹ ਜੋ ਮਰਜ਼ੀ ਮੰਗੀ ਜਾਣਾ, 3.5 ਲੱਖ ਰੁਪਈਆ ਕਹਿੰਦੇ ਆ ਇਹ।
ਕਿੱਥੇ ਆ?
ਤੁਹਾਨੂੰ ਆਪਾਂ ਜਾਇਜ਼ ਰੇਟ ਤੇ ਦਵਾਵਾਂਗੇ ਟਰੈਕਟਰ, ਠੀਕ ਹੈ, ਜਿਹਨੇ ਲੈਣਾ ਹੋਇਆ। ਸਟੀਅਰਿੰਗ ਸਾਦਾ, ਉੱਦਾਂ ਟਰੈਕਟਰ ਵਧੀਆ ਖੁੱਲਿਆ ਖਾਲਾ।
ਉਹ ਹਾਂ, ਇਹਦੇ ਅੰਦਰਲੀ ਸਾਈਡ ਪਾਉਣੇ ਆ ਵੀਰੇ, ਜਿਹੜੇ ਪਲਟਾਏ ਹੋਏ ਆ ਨਾ ਮਾਰ ਕੇ ਅੰਦਰਲੀ ਸਾਈਡ ਇਹਦੇ ਰਿਮ ਪਲਟੇ ਹੋਏ ਆ।
ਰਿਮ ਪਲਟੇ ਵੇ ਆ? ਅੱਛਾ, ਬਾਹਰ ਕੱਢੇ ਮਿਲਿਆ ਨਾ? ਹਾਂ, ਬਾਹਰ ਕੱਢੇ ਹੋਏ ਆ।
ਹਾਂ, ਰਿਮ ਬਾਹਰ ਕੱਢੇ ਹੋਏ ਆ। ਦੇਖੋ ਕਿੰਨਾ ਫਰਕ ਆ, 1 ਮੀਟਰ ਦਾ ਫਰਕ ਆ।
ਸਹੀ ਗੱਲ ਆ ਬਾਈ, ਰਿਮ ਬਾਹਰ ਕੱਢੇ ਹੋਏ ਇਹਨਾਂ ਨੇ। ਆਹ ਥੋੜੀ ਗੜਬੜ ਜੀ ਕਰੀ ਹੋਈ।
ਅੰਦਰਲੀ ਸਾਈਡ ਆ ਮਾਰ ਕੇ ਇਹਦੇ ਨਾਲ ਦਾ ਹੀ ਆ ਟਾਇਰ।
ਠੀਕ ਆ, ਠੀਕ ਆ। ਬਾਕੀ ਮੇਰਾ ਵੀਰ ਦੇਖ ਲਿਓ ਬਾਈ, ਜਿਹਨੇ ਲੈਣਾ ਹੋਇਆ। ਇਹਦਾ ਬਾਈ ਪੈਸੇ 20,000 ਵੱਧ ਮੰਗਦੇ ਹੁੰਦੇ ਆ, ਇਹਨਾਂ ਦੀ ਗੱਲਾਂ ਆਪਣੀ ਜਾਣਾ ਕਿਸੇ ਨੇ, ਠੀਕ ਆ ਆਪਣੇ ਵੀਰੇ? ਪੈਸੇ ਮਾੜੇ ਜਿਹੇ, ਜੇ ਚੀਜ਼ ਵੇਚਣੀ ਹੁੰਦੀ ਬਾਈ ਪੈਸੇ ਜਾਇਜ਼ ਮੰਗਿਆ ਕਰੋ, ਤਾਂ ਚੀਜ਼ ਵਿਕਣੀ।
ਹਾਂ, ਜੱਗੂ ਦਾ ਭਰੋਸਾ ਕਰਿਆ ਕਰੋ ਵੀਰੇ ਤੁਸੀਂ। ਵੀਰੇ ਆਪਾਂ ਨੂੰ ਜਿੱਦਾਂ ਉੱਪਰ ਤੇ ਆਰਡਰ ਆਇਆ, ਆਪਾਂ ਉੱਦਾਂ ਤੁਹਾਨੂੰ ਦੱਸ
50,000 ਵੱਧ ਮੰਗ ਕੇ ਸੌਦਾ ਨਹੀਂ ਹੋਣਾ।
ਨਹੀਂ। 50,000 ਤਾਂ ਨਹੀਂ ਵੀਰੇ, 10-20 ਹਜ਼ਾਰ ਤਾਂ ਵੱਧ ਮੰਗਣਾ ਹੀ ਪੈਂਦਾ ਫਿਰ ਬੰਦਾ, ਫਿਰ ਉਹਦੇ ਵਿੱਚ ਵੀ ਆ ਕੇ ਘਟਾਉਂਦਾ ਹੈ ਨਹੀਂ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆ ਚੱਕਰ ਆ।
ਹਾਂਜੀ ਹਾਂ
ਇਹ ਬੰਦਿਆਂ ਨੇ ਧੋਖਾ ਕਰਿਆ ਜੀ ਸਾਡੇ ਨਾਲ, ਟਰੈਕਟਰ ਦੀ ਸਾਨੂੰ ਕਟਾਉਂਦੇ ਤੇ ਇਹਨਾਂ ਨੇ।
ਅੰਕਲ ਜੀ ਆ ਜਾਓ, ਆ ਜਾਓ, ਆ ਜਾਓ ਮਾੜਾ ਜਿਹਾ। ਨਹੀਂ ਬਾਈ ਅੰਕਲ ਸ਼ਰਮ ਦਾ ਕਹਿੰਦਾ ਅੱਜ ਵੀਡੀਓ ਬਣਾਉਣੀ ਹੈਗੀ। ਤੇ ਅੱਜ ਬਾਈ ਪਾਵਲਾ ਬਾਈ ਗੱਡੀ ਲੈ ਕੇ ਆਇਆ।
ਪਾਵਲੇ ਦੀ ਗੱਡੀ ਫੋਰ ਸੇਲ ਆ ਬਾਈ ਇਹ। ਨਹੀਂ ਬਾਈ, ਫੋਰ ਸੇਲ ਨਹੀਂ ਹੈਗੀ।
ਇਹ ਬਾਈ ਹੈਗੀ ਆ ਜੀ
ਪਾਵਲਿਆ ਮੇਰੀ ਗੱਲ ਵੀਡੀਓ ਪਾ ਕੇ ਨਾ ਨੰਬਰ ਪਾ ਪਾਵਲੇ ਦਾ।
2023 ਮਾਡਲ ਹੈ ਬਾਈ, ਐਕਸਟਰਾ ਲਾਈਵ ਵੀ ਲੱਗੇ ਹੋਏ ਆ। ਸਿਰਫ ਗੱਡੀ 4-5 ਹਜ਼ਾਰ ਕਿਲੋਮੀਟਰ ਚੱਲੀ ਵੀ ਆ।
ਜੱਗੂ ਉਰੇ ਲਿਆ ਕੇ ਦਿਖਾ।
ਹੈਂ
ਵੀਰੇ ਇੱਕ ਰਿਕੁਐਸਟ ਆ ਤੁਹਾਨੂੰ, ਆਪਾਂ ਨੂੰ ਗੱਡੀ ਚਾਹੀਦੀ ਆ, ਮੈਨੂੰ ਨਹੀਂ ਚਾਹੀਦੀ, ਕਿਸੇ ਨੂੰ ਚਾਹੀਦੀ ਆ।
ਹਾਂ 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 ਹਾਂ
ਹੋਂਡਾ ਸਿਟੀ 15 ਤੇ ਲੈ ਕੇ 16 17 ਦੇ ਵਿੱਚ ਮਾਡਲ ਹੋਵੇ, 14 ਵੀ ਹੋਵੇ ਚੱਲੂਗਾ।
ਠੀਕ ਠੀਕ ਆ।
ਡੀਜ਼ਲ ਚਾਹੀਦੀ ਆ, ਗੱਡੀ ਸਾਫ਼ ਹੋਵੇ, ਦੱਸਿਓ ਵੀਰੇ।
ਹੋਂਡਾ ਸਿਟੀ ਲੈਣੀ ਆ ਓਨਲੀ।
ਹੋਂਡਾ ਸਿਟੀ ਓਨਲੀ, ਕਿਸੇ ਨੂੰ ਦੋਣੀ ਆਪਾਂ ਨੇ, ਠੀਕ ਆ।
ਤੇ ਬਾਈ ਉਹ ਹੁਣ ਇਹਦਾ ਗੱਡੀ ਦੇ ਫੀਚਰ ਦੱਸ।
ਇਹਦੇ ਹੁਣ ਮਾਲਕ ਦੱਸੂਗਾ ਵੀਰੇ।
ਸਨ ਰੂਫ ਹੈ ਬਾਈ, ਬਾਕੀ ਬਾਈ ਨੇ ਹੈਲੀਕਾਪਟਰ ਵੀ ਚਲਵਾਇਆ ਹੋਇਆ ਬਾਈ, ਉੱਡਦਾ ਤਾਂ ਹੈ ਨਹੀਂ ਉਹ।
ਇਹ ਧੁੱਪ ਚ ਉੱਡਦਾ,
ਇਹ ਟਾਈਮ ਹੁੰਦਾ ਇਹਦਾ।
ਠੀਕ ਹੈ।
ਦਿਨ ਦਿਨ ਉੱਡਦਾ ਇਹ।
ਨੰਬਰ ਬਾਈ ਰੋਪੜ ਦਾ ਹੈ। ਗੱਲ ਕਰੀਏ ਇਹਦੀ ਡਿਮਾਂਡ ਦੀ,
ਉਹ ਰਹਿਣ ਦੇ ਭਰਾ।
ਡਿਮਾਂਡ ਇਹਦੀ ਵੀਰੇ ਹੈਗੀ ਆ ਓਨਲੀ 5 ਲੱਖ,
ਨਹੀਂ ਬਾਈ ਪਾਵਲੇ ਨੇ ਹਜੇ ਬਾਈ ਚੌ ਨਹੀਂ ਉਤਰਿਆ, ਹਜੇ ਚੌ ਨਹੀਂ ਉਤਰਿਆ।
ਓਨਲੀ 5 ਲੱਖ। ਚੱਲਿਆ ਨਹੀਂ, 74 ਗਿਆ ਸਾਲ ਹੋ ਗਿਆ ਨਾ ਗੱਡੀ ਲਈ ਨੂੰ, ਸਾਲ ਹੋ ਗਏ ਬਾਬਲੇ।
ਸਾਲ ਹੋ ਗਿਆ,
ਸਾਲ ਹੋ ਗਿਆ।
ਬਸ ਫਿਰ 74 ਗਿਆ ਤਾਂ ਹੁਣ ਇਹ ਥਾਰ ਕਢਾਉਣੀ ਆ,
ਸਾਲ ਹੋ ਗਿਆ ਜੇ ਕਿਸ਼ਤ, ਸਾਲ ਹੋ ਗਿਆ ਜੇ ਕਿਸ਼ਤਾਂ ਨਹੀਂ ਉਤਰੀਆਂ ਬਾਈ,
ਇਹਨੇ 5 ਡੋਰ ਕਢਾਉਣੀ ਆ ਹੁਣ ਥਾਰ, ਤਾਂ ਕਰਕੇ ਵੇਚ ਰਿਹਾ।
5 ਡੋਰ ਕਢਾਉਣੀ ਆ ਯਾਰ।
ਤਾਂ ਕਰਕੇ ਵੇਚ ਰਿਹਾ ਬਾਈ। ਬਾਈ ਇਹਦਾ ਮੁੱਲ ਕਰਦਾ 8 ਲੱਖ ਰੁਪਈਆ, 23 ਮਾਡਲ।
ਲੈ 8 ਲੱਖ ਨਹੀਂ, 8 ਲੱਖ ਕਿੱਥੇ ਖਾਵਲਾ ਇਹ
ਹਾਂ
14.5 ਲੱਖ।
ਤੇ 12 ਕਿੰਨੇ 14 ਲੱਖ ਦੀ ਹੋਣੀ ਆ ਨਵੀਂ।
ਉਹ 14.5 ਦੀ ਨਵੀਂ ਆਉਂਦੀ ਹੈ ਬਾਬਲੇ ਇਹ, 14 ਕੁ ਦੀ, 13 14।
ਚੱਲ 13 ਦਵਾ ਦੇ, 24 ਮਾਡਲ ਆ ਇਹ,
ਇਹਦਾ ਵੀ ਨਾਂ ਵੇਚਣ ਵਾਲੀ ਗੱਲਾਂ।
ਵੇਚਣੀ ਨਹੀਂ ਹੈਗੀ, ਤਾਂ ਹੀ ਕਰੀਆਂ ਨਾ ਵੇਚਣ ਵਾਲੀਆਂ ਗੱਲਾਂ।
ਹਾਂ ਠੀਕ ਆ, ਠੀਕ ਆ।
ਠੀਕ ਨਹੀਂ ਬਾਬਲੇ? ਕਹਿੰਦਾ ਮੈਂ ਨਾ ਵੇਚਣ ਵਾਲੀਆਂ ਗੱਲਾਂ, ਮੈਂ ਵੇਚਣੀ ਨਹੀਂ ਹੈਗੀ।
16 ਦੀ ਤਾਂ ਭਾਈ ਨਵੀਂ ਲਈ ਦੀ ਯਾਰ।
16 ਦੀ 23 ਚ ਯਾਰ ਬੜੀ ਮਹਿੰਗੀ ਹੈ ਇਹ ਬਾਬਲੇ ਵੀਰੇ।
ਫੇਰ ਓਏ ਸਨ ਰੂਫ ਵਾਲੀ ਟੌਪ ਮਾਡਲ ਆ ਇਹ,
ਅੱਛਾ
ਟੌਪ ਦੇ ਹੇਠਾਂ।
ਬੇਸ ਮਾਡਲ ਕਹਿੰਦੇ ਨੇ ਇਹਨੂੰ, ਜਿਹੜਾ ਵਿੱਚ ਵਾਲਾ ਹੁੰਦਾ।
ਜੇ ਸਭ ਤੋਂ ਹੇਠ ਲਾਉਂਦਾ।
ਜਿਹੜਾ ਵਿੱਚ ਵਾਲਾ ਹੁੰਦਾ ਉਹਨੂੰ ਕੀ ਕਹਿੰਦੇ ਆ?
ਬਾਈ ਮੈਂ ਪਾਈ ਦੀ ਅਮਨੇ ਆਪਣੇ ਵਾਲੀ ਗੱਡੀ ਸੇਲ ਦੇ ਫੋਨ ਤਾਂ ਮੇਰੇ ਹਿਸਾਬ ਨਾਲ ਡੇਲੀ ਆਉਂਦੇ ਆ, ਪਰ ਅਜੇ ਤੱਕ ਬਾਈ ਸੌਦਾ ਨਹੀਂ ਕਿਸੇ ਨਾਲ ਬਣਿਆ ਹੈਗਾ।
ਹਾਂ,
ਤੇ ਜੇ ਆਪਣਾ ਰੱਬ ਸੁੱਖ ਰੱਖੇ ਕੰਮ ਸਰ ਗਿਆ ਤਾਂ ਖਬਰੇ ਆਪਣਾ ਨਾਲ ਸਲਾਹ ਵੀ ਹੋ ਸਕਦੀ ਆ, ਤੇ ਜੇ ਤਾਂ ਆਪਣਾ ਮਹਾਰਾਜ ਦੀ ਕਿਰਪਾ ਨਾਲ 5-4 ਦਿਨ ਦਾ।
ਜੇ ਜੱਗੂ ਦੀ ਬਾਈ।
ਤੇ ਲੋ ਜੀ ਮਿੱਤਰੋ, ਚੱਲੀਏ ਘਰ ਨੂੰ। ਤੇ ਬਾਕੀ ਕਿਸੇ ਵੀ ਵੀਰ ਨੇ ਬਾਈ ਕੋਈ ਵੀ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ ਬਾਈ, ਠੀਕ ਹੈ ਜੀ। ਆਪਣਾ ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।